ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੱਧਨੀ ਕਲਾਂ, ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਸੁਖਬੀਰ ਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ। ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ ਤਿੰਨ ਚਾਰ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ ਕਿਹੜੇ ਕਿਹੜੇ ਜਾਨਵਰ ਦੀ ਕੀ ਡਿਟੇਲ ਆ। ਆਓ ਮਿਲਦੇ ਆ ਸੁਖਬੀਰ ਬਾਈ ਨੂੰ। ਸੁਖਬੀਰ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਭਾਈ?
ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ ਤੇ ਘਰ ਪਰਿਵਾਰ ਬਾਈ?
ਹਾਂਜੀ ਵੀਰੇ ਵਧੀਆ।
ਠੀਕ ਆ। ਅੱਜ ਕਿੰਨੇ ਜਾਨਵਰ ਆ ਵੀਰੇ?
ਤਿੰਨ ਆ ਵੀਰੇ ਅੱਜ ਆਪਣੇ ਕੋਲੇ।
ਠੀਕ ਆ ਵੀਰੇ, ਆ ਡੱਬੀ ਗਾਂ ਦੀ ਕੀ ਡਿਟੇਲ ਆ ਯਾਰ?
ਇਹਦੇ ਵੀਰੇ ਆ ਜਾਣੀ ਕਿ 8 ਕਿਲੋ ਦੁੱਧ ਸੀਗਾ, ਹੁਣ 7 ਕਿਲੋ ਹੈਗਾ ਤੇ ਪਰਸੋਂ ਟੀਕਾ ਭਰਾਤਾ ਆਪਾਂ ਇਹਦੇ।
ਠੀਕ ਆ। ਠੀਕ ਆ ਬਾਈ।
ਹਾਂਜੀ।
ਚਵਾਈ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਆ ਵੀਰੇ।
ਠੀਕ ਆ ਵੀਰੇ। ਸੂਆ ਦੂਜਾ ਵੀਰੇ?
ਦੂਜਾ ਸੂਆ ਹੋਊਗੀ ਵੀਰੇ।
ਠੀਕ ਆ। ਰੇਟ ਕੀ ਰਹੂਗਾ ਵੀਰੇ?
ਰੇਟ ਇਹ ਆਪਾਂ 18,000 ਦੀ ਦੇ ਦਿਆਂਗੇ ਵੀਰੇ।
18,000 ਦੀ ਮਾਨਤਾਨ ਹੋ ਜੂ ਵਿੱਚੋਂ ਬਾਈ?
ਹਾਂ ਵੀਰੇ ਕਰ ਦਿਆਂਗੇ।
ਠੀਕ ਆ। ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ। ਲੈ ਵੀ ਮਿੱਤਰੋ, 18,000 ਰੁਪਈਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਦੁੱਧ 7-8 ਕਿਲੋ ਤਿਆਰ ਆ ਇਹਦੇ ਥੱਲੇ ਕਰਮਾਂ ਵਾਲੀ ਦੇ, ਡੱਬੀ ਪ੍ਰਿੰਟ ਵਾਲੀ ਨਸਲ ਵਾਲੀ ਚੰਗੀ ਗਾਂ ਆ ਮਿੱਤਰੋ, ਦੇਖ ਸਕਦੇ ਆ। ਤੁਰਦੀ ਡਰਦੀ ਨਹੀਂ ਹਨਾ?
ਡਰਦੀ ਹੈ ਵੀਰੇ, ਇੱਕ ਥਾਂ ਹੀ ਖੜੀ ਸੀਗੀ ਉੱਥੇ।
ਉਵੇਂ ਤੋਰ ਤਰਦੀ ਚੰਗੀ ਆ।
ਹਾਂਜੀ।
ਲੇਵਾ ਲੂਵਾ ਚੰਗਾ ਮੈਂ ਨਾ ਸੁਖਬੀਰ ਬਾਈ, ਦੁੱਧ 10-11 ਕਿਲੋ ਦੇਣ ਲੱਗ ਜੂ ਯਾਰ।
ਹਾਂ ਵੀਰੇ ਕਰ ਜੂਗੀ,
ਖਾਣ ਪੀਣ ਨੂੰ ਖੁੱਲੀ ਆ,
ਪੂਰੀ ਖੁੱਲੀ ਆ ਵੀਰੇ।
ਮੋਕ ਮਾਕ ਵਾਲਾ ਤਾਂ ਨਹੀਂ ਸਿਸਟਮ ਹੈਗਾ?
ਨਾ ਵੀਰੇ ਜਮਾ ਨਹੀਂ।
ਠੀਕ ਆ ਬਾਈ, ਓਕੇ।
ਇਹਦਾ ਤਾਂ ਪ੍ਰੂਫ ਦੇਣ ਲੱਗੀ ਆ, ਮੋਕ ਦਾ ਤਾਂ ਪ੍ਰੂਫ ਦੇਣ ਲੱਗੀ।
ਠੀਕ ਆ। ਮਿੱਤਰੋ ਬੂਹਾ ਕਰਕੇ ਦਿਖਾ ਦਾਂਗੇ ਇੱਕ ਵਾਰ, ਮੇਰੇ ਨਾਲ ਆਇਆ ਮੈਂ ਗੁੱਸੇ ਹੋ ਕੇ ਬਾਈ। ਦੋ ਨੰਬਰ ਤੇ ਮੈਂ ਆ ਜਿਹੜੀ ਵੀਰੇ।
ਇਹਦੇ ਥੱਲੇ ਵੀਰੇ 7 ਕਿਲੋ ਦੁੱਧ ਆ ਤੇ ਸਰਵੇ ਬਾਈ ਪਹਾੜੇ ਤੇ ਮਿਲਦੀ ਆ ਇਹ, ਭਲਾ ਧਾਰ ਤੇ ਚੋਲਾ, ਭਲਾ ਪਹਾੜੇ ਤੇ ਚੋਲਾ।
ਠੀਕ ਆ ਬਾਈ। ਠੀਕ ਆ। ਠੀਕ ਆ ਵੀਰੇ।
ਹਾਂਜੀ, ਤੇ 1.25 ਮਹੀਨੇ ਦੀ ਬਣੀ ਦੱਸਿਆ ਵੀਰੇ ਆਪਾਂ ਨੂੰ ਇਹ।
ਠੀਕ ਆ। ਚਵਾਈ ਕਿਵੇਂ ਆ ਵੀਰੇ?
ਚਵਾਈ ਬਹੁਤ ਵਧੀਆ ਵੀਰੇ।
ਠੀਕ ਆ। ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਆਪਾਂ 47,000 ਦੀ ਮੈਂਹ ਦੇ ਦਿਆਂਗੇ ਵੀਰੇ।
47,000 ਦੀ।
ਹਾਂਜੀ ਵੀਰੇ।
ਲੈ ਕੱਢੀ ਬਾਹਰ ਨੂੰ ਫਿਰ। ਲੈ ਮਿੱਤਰੋ, 47,000 ਦੇ ਵਿੱਚ ਦੁੱਧ 8 ਕਿਲੋ ਬਾਈ, 7 ਕਿਲੋ 47,000 ਦੇ ਵਿੱਚ, 7 ਕਿਲੋ 47,000 ਦੇ ਵਿੱਚ ਮਿੱਤਰੋ ਚੱਕੋ ਤੋਹਫਾ, ਲੇਵੇ ਭਾਂਡੇ ਵਾਲੀ ਮੈਂ।
7 ਕਿਲੋ ਆ ਵੀਰੇ। ਲੇਵੇ ਵਾਲੀ ਆ ਵੀਰੇ, ਭਾਂਡੇ ਵਾਲੀ ਆ।
ਹਾਂ, ਦੁੱਧ 10 ਕਿਲੋ ਦੇ ਦੂਗੀ 80,000 ਵਾਲੀ, ਪਰ ਉਹਨਾਂ ਨਾਲੋਂ ਅੱਧਾ ਮਤਲਬ ਦੁੱਧ 8 ਕਿਲੋ ਹੀ ਦੇਣ ਲੱਗ ਪੈਣਾ ਇਹਨੇ ਵੀ ਮਿੱਤਰੋ।
ਹਾਂਜੀ
ਨਾਲੇ ਸੀਲ ਵੇਖ ਲਓ ਵੀ ਭਾਵੇਂ ਦੀ ਗੁਆਂਢੀਆਂ ਘਰੇ ਜਾ ਕੇ ਚੋ ਲਿਓ। ਲੈ ਬਾਈ ਸੁਖਵੀਰ, ਇੱਕ ਵਾਰੀ ਫੇਰ ਬੈਠੀ ਥੱਲੇ ਬਾਈ ਬਣ ਕੇ ਆਈ।
ਜਮਨ ਲੈ ਵੀਰੇ,
ਆਹ ਜਿਹੜੀ ਬਾਲੀ ਤਕੜੀ ਆ ਇਹਦੇ ਇੱਥੇ ਯਾਰ ਗੁਣ ਹਨਾ, ਇੰਨੀ ਠੰਡੀ ਆ ਹੈ।
ਜਦੋਂ ਮਰਜੀ ਚੋਲਾ ਵੀਰੇ ਯਾਰ। ਹਾਂ ਫਰਿੱਜ ਹੀ ਆ ਵੀਰੇ।
ਠੀਕ ਆ ਬਾਈ। ਲਾ ਕਿੰਨੇ ਕੁ ਟਾਈਮ 'ਚ ਆਉਂਦੀ ਆ?
ਬਸ 1 ਮਿੰਟ ਚ।
ਠੀਕ ਆ ਫਿਰ ਤਾਂ ਯਾਰ। ਲੈ ਮਿੱਤਰੋ, ਇੱਕ ਮਿੰਟ 'ਚ ਆਉਂਦੀ ਆ ਲਾਹ, ਜੇ ਚੈੱਕ ਪਾਸ ਹੁੰਦੀ ਫਿਰ ਗੱਲ ਹੋਰ ਸੀ ਨਾ, ਫਿਰ ਭਾਈ ਸੁਖਬੀਰ ਨੇ 60 ਮੰਗ ਲੈਣਾ ਸੀ।
ਹਾਂਜੀ ਵੀਰੇ। ਵਜਨ ਵਾਲੀ ਹੈ ਵੀਰੇ ਪੂਰੀ,
47,000 ਰੁਪਈਆ ਮੁੱਲ ਆ, 7 ਕਿਲੋ ਦੁੱਧ ਆ, ਠੰਡੀ ਠੰਡੀ ਮੈਂਹ ਬਹੁਤ ਆ ਯਾਰ, ਵੀ ਭਾਵੇਂ ਕਿੱਥੇ ਮਰਜ਼ੀ ਜਾ ਕੇ ਚੋਲਿਓ ਜੇ। ਕਮਾਲ ਦੀ ਮੈਂ ਦੀ ਸੀਲ ਪੁਣਾ ਜਿਹੜਾ ਤੁਸੀਂ ਦੇਖ ਸਕਦੇ ਆ ਕਰਮਾਂ ਵਾਲੀ 47,000 ਦੇ ਵਿੱਚ ਸਿਰਫ ਮਿੱਤਰੋ।
ਜਿਵੇਂ ਮਰਜ਼ੀ ਬਾਈ।
ਇਹ 2 ਨੰਬਰ ਤੇ ਸੀ ਬਾਈ। ਜਿਹੜਾ 3 ਨੰਬਰ ਤੇ ਜਾਨਵਰ ਆ ਬਾਈ, ਕੱਟੀ ਆ ਮੀਣੀ, ਨੀਲੀ ਰਾਵੀ ਚ ਪੈਂਦੀ ਆ ਹਨਾ।
ਇਹ ਮੀਣੀ ਕੱਟੀ ਹੈ ਵੀਰੇ। ਹਾਂਜੀ ਵੀਰੇ।
ਲੈ ਜੂ ਲੈ ਜੂ ਪਈ ਕਹਿੰਦੀ ਆ, ਸਿੰਗ ਹਿੱਲਦੇ ਆ ਦੋਵੇਂ, ਝੋਲੀ ਬੜੀ ਚੰਗੀ ਆ ਯਾਰ ਹਨਾ।
ਦੋਵੇਂ ਹਿਲਦੇ ਆ ਵੀਰੇ ਪੂਰੇ। ਹਾਂਜੀ ਵੀਰੇ।
ਝੋਲੀ ਵਿਖਾਈ ਪੁੱਤ ਦੀ। ਲੈ ਵੇਖੋ ਮਿੱਤਰੋ, ਐ ਪਰ ਜਿਵੇਂ 1.5-2 ਮਹੀਨੇ ਦੀ ਗੱਭਣ ਹੁੰਦੀ ਹੋਣੀ ਹਨਾ।
ਬਰੀਕੀਆਂ ਬਹੁਤ ਆ ਵੀਰੇ ਕੱਟੀ 'ਚ।
ਅੰਗ ਬਾਹਲੇ ਚੰਗੇ ਆ।
ਹਾਂਜੀ ਵੀਰੇ।
ਵੀਰੇ ਕਿੰਨੇ ਦੀ ਦੇ ਦੇਗਾ?
ਇਹ ਦੇ ਦਿਆਂਗੇ 20,000 ਦੀ ਵੀਰੇ।
20,000 ਦੀ। ਜੇ ਕੋਈ ਮੈਂਹ ਤੇ ਕੱਟੀ ਲੈ ਤੇ ਤਿੰਨਾਂ ਦਾ ਸੌਦਾ ਮਾਰ ਲਵੇ ਮਾਨਤਾਨ, ਫਿਰ ਵਿਆਹ ਵੀ ਜਾਣ ਜੋਗਾ ਹੋ ਜਾਂਦਾ ਹਨਾ।
ਹਾਂਜੀ ਵੀਰੇ। ਕਰ ਦਿਆਂਗੇ ਵੀਰੇ ਆਪਾਂ ਮਾਨਤਾਨ ਖੁੱਲਾ। ਹਾਂਜੀ ਵੀਰੇ।
ਮੇਰੇ ਲਈ ਡੱਬਾ ਲੈ ਕੇ ਆਏਂਗਾ ਨਾ ਹੁਣ ਲੱਗਾ?
ਹਾਂ ਹਾਂ, ਜ਼ਰੂਰ।
ਠੀਕ ਆ ਬਾਈ, ਮਨ ਮੁੱਕਰੀ ਨਾ, ਹੁਣ ਮੈਂ ਵੀਡੀਓ 'ਚ ਕਹਿ ਆ। ਤੇ ਬਾਈ ਤੋਰ ਦਈਏ ਕੱਟੀ ਕਿ ਰਹਿਣ ਦਈਏ?
ਤੋਰ ਦਿੰਦੇ ਆ ਵੀਰੇ।
ਮਾੜੀ ਤੋਰ ਦੇ ਯਾਰ, ਕੱਟੀ ਚੰਗੀ ਆ ਤੇਰੀ। ਲੈ ਵੀ ਮਿੱਤਰੋ, ਮੀਣੀ ਦੋਵੇਂ ਹਿੱਲਦੇ ਆ, ਸਿੰਗ, ਅੱਖ ਬਹੁਤ ਚੰਗੀ ਆ, ਦੇਖ ਸਕਦੇ ਹੋ ਮੁੱਛ ਦੇ ਵਿੱਚ ਬੱਗੀ ਦੇ ਵਿੱਚ ਆ। 20,000 ਰੁਪਈਆ ਡਿਮਾਂਡ ਆ ਬਾਈ ਇਹਦੀ। ਨਹੀਂ ਬਣਦੇ ਵੀਰੇ। ਬਈ ਆਹ ਵੈੜ
ਇਹ ਤਾਂ ਵੀਰੇ ਢਿੱਲੀ ਹੋਈ ਵੀ ਹੈ ਬੈਠ ਹਜੇ।
ਵੇਚਣੀ ਹੈ ਵੈਸੇ?
ਨਹੀਂ, ਰੱਖੀ ਵੀ ਹੈ ਵੀਰੇ।
ਓਕੇ ਠੀਕ ਆ। ਕੀ ਗੱਲ ਹੋ ਗਈ ਇਹਨੂੰ ਯਾਰ?
ਇਹ ਸੂ ਕੇ ਬਿਮਾਰ ਹੋ ਗਈ ਸੀ।
ਠੀਕ ਹੈ ਵੀਰੇ, ਐਵੇਂ ਘਾਟੇ ਪੈ ਜਾਂਦੇ ਹਨਾ।
ਹਾਂਜੀ ਵੀਰੇ।
ਨੰਬਰ ਦਈ ਸੁਖਬੀਰ ਵੀਰੇ। ਠੀਕ, ਇੱਕ ਵਾਰੀ ਹੋਰ ਆਉਣ ਦੇ।
9463319970। 9463319970।
ਲੈ ਵੀ ਮਿੱਤਰੋ, ਪਿੰਡ ਆ ਬੱਧਨੀ ਕਲਾਂ, ਜ਼ਿਲ੍ਹਾ ਵਾ ਮੋਗਾ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਉਸ ਘਰੋਂ ਵੀਡੀਓ ਦਿਖਾਈ ਜਿੱਥੋਂ ਆਉਂਦੀ ਵੀਡੀਓ ਨਿੱਤ ਆ। ਤੁਸੀਂ ਵੀ ਪਵਾ ਕੇ 100 ਦਾ ਤੇਲ ਦਿੰਨੇ ਮੋਟਰਸਾਈਕਲ ਗੱਡੀ ਇੱਧਰ ਨੂੰ ਖਿੱਚਾ ਭਾ ਜਾਣ ਨਾਲ ਜਾਨਵਰ ਜਾਂਦੇ ਆ ਬਣ। ਮਿੱਤਰੋ, ਬੱਧਨੀ ਵਾਲੇ ਸੁਖਵੀਰ ਵੀਰ ਦੇ ਕੋਲੇ ਅੱਜ ਤਿੰਨ ਜਾਨਵਰ ਸੀ। 20,000 ਵਾਲੀ ਮੀਨੀ ਨੀਲੀ ਰਾਵੀ ਦੀ ਕੱਟੀ, 47,000 ਵਾਲੀ 8 ਕਿਲੋ ਵਾਲੀ ਮੱਝ ਤੋਕੜ, 18,000 ਵਾਲੀ ਤੋਕੜ ਗਾਂ।